ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ Mr PENDU JODI ਤੇ। ਤੇ ਅੱਜ ਆਪਾਂ ਤੁਹਾਨੂੰ ਦਿੰਨੇ ਆਗੇ ਚਟਣੀ ਦੀ ਰੈਸਪੀ। ਚਟਣੀ ਆਪਾਂ ਇੱਕ ਹਫ਼ਤੇ 'ਚ ਇੱਕ ਦੋ ਵਾਰ ਕੁੱਟ ਲੈਂਦੇ ਆਂਗੇ, ਕਈ ਵਾਰ ਸਬਜ਼ੀਆਂ ਖਾਣ ਨੂੰ ਜੀਅ ਨਹੀਂ ਕਰਦਾ ਹੈਗਾ, ਹੈ ਨਾ। ਅਤੇ ਆਪਾਂ ਸਾਬਤ ਮਿਰਚਾਂ ਅਤੇ ਨਮਕ ਪਾ ਲਿਆ, ਕਿਉਂਕਿ ਸਾਬਤ ਮਿਰਚਾਂ ਨੂੰ ਆਪਾਂ ਹੁਣ ਕੁੱਟ ਲਾਂਗੇ ਨਮਕ ਨਾਲ ਨਾ, ਇਹਦੇ ਜਿਹੜੇ ਮਿਰਚਾਂ ਦੇ ਬੀ ਹੁੰਦੇ ਨੇ, ਹੈ ਨਾ, ਇਹਨਾਂ ਦੇ ਕਣ ਉਹ ਜਲਦੀ ਆਪਾਂ ਮਾਰ ਲੈਂਦੇ ਹੈਗੇ ਇਹਨਾਂ ਨੂੰ ਘੋਟਣੇ ਨਾਲ ਕੁੱਟ ਕੇ। ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਦਾਂਗੇ ਹਰਾ ਸਾਬਤ ਧਨੀਆ, ਇਹ ਵੀ ਬਹੁਤ ਵਧੀਆ ਹੁੰਦਾ ਹੈਗਾ ਨਾ, ਚਟਨੀ ਦਾ ਟੇਸਟ ਹੀ ਅਲੱਗ ਆਉਂਦਾ ਹੈਗਾ। ਕਿਉਂਕਿ ਪਹਿਲਾਂ ਤਾਂ ਜਦੋਂ ਨਾ ਪਿੰਡਾਂ ਦੇ ਵਿੱਚ ਹੁੰਦੇ ਸੀਗੇ, ਅਸੀਂ ਚਟਨੀ ਕੁੱਟਦੇ ਸੀਗੇ ਅਤੇ ਲੱਸੀ ਲਿਆ ਕੇ ਉਹਦਾ ਮੰਜੇ ਦੇ ਨਾਲ ਪੋਣਾ ਬੰਨ੍ਹ ਕੇ ਉਹਦਾ ਆਪਾਂ ਰਾਇਤਾ ਬਣਾ ਕੇ ਐਵੇਂ ਮਿਰਚਾਂ, ਸਾਬਤ ਧਨੀਆ ਅਤੇ ਨਮਕ ਪਾ ਕੇ ਨਾ ਕੁੱਟ ਕੇ ਆਪਾਂ ਉਹਦੇ ਵਿੱਚ ਪਾ ਲੈਂਦੇ ਸੀਗੇ ਰਾਇਤੇ ਦੇ। ਬਹੁਤ ਨੇ ਵੈਸੇ ਖਾਧਾ ਹੋਣਾ, ਹੁਣ ਤਾਂ ਨਹੀਂ ਸ਼ਾਇਦ ਲੱਗਦਾ ਹੁਣ ਵਾਲੇ ਬੱਚਿਆਂ ਨੂੰ ਕਿਸੇ ਨੂੰ ਪਤਾ ਨਹੀਂ ਹੋਣਾ ਹੈਗਾ ਵੀ ਰਾਇਤਾ ਕੀ ਹੁੰਦਾ ਹੈਗਾ। ਹੁਣ ਤਾਂ ਦਹੀਂ ਦੀ ਬਸ ਆਪਾਂ ਕਹਿ ਦਿੰਦੇ ਵੀ ਰਾਇਤਾ ਬਣਾ ਲਿਆ। ਅਤੇ ਚਟਨੀ ਦੇ ਵਿੱਚ ਹੁਣ ਆਪਾਂ ਥੋੜ੍ਹੀ ਜਿਹੀ ਪੰਜ ਚਾਰ ਕੁ ਗੱਠੀਆਂ ਲਸਣ ਦੀਆਂ ਅਤੇ ਥੋੜ੍ਹਾ ਜਿਹਾ ਆਪਾਂ ਪਾਤਾ ਅਦਰਕ, ਇਹਨੂੰ ਆਪਾਂ ਸਮਾਰ ਕੇ ਨਾ ਕੁੱਟ ਲਾਂਗੇ। ਕੁੱਟ ਕੇ ਤੁਹਾਨੂੰ ਚਟਨੀ ਦੇਖਿਓ ਨਾ ਕਿੰਨੀ ਵਧੀਆ ਬਣੂਗੀ। ਅਤੇ ਚਟਨੀ ਦੇ ਵਿੱਚ ਆਪਾਂ ਦੋ ਪਿਆਜ਼ ਪਾ ਲਾਂਗੇ। ਅਤੇ ਇੱਧਰ ਸਾਡੇ ਸਰ ਜੀ ਲੈ ਕੇ ਆਏ ਸੀਗੇ ਮੰਡੀ ਤੋਂ ਧਨੀਆ ਅਤੇ ਪੁਦੀਨਾ।
ਵਧੀਆ ਗੱਲ ਹੈ, ਪਾਣੀ ਵਾਲੀ ਨਹੀਂ ਹੈਗੀ।
ਇਹਨਾਂ ਆਪਾਂ ਦੇ ਵਿੱਚ ਨਾ ਜੂਸ ਦੇ ਵਿੱਚ ਵੀ ਯੂਜ ਕਰ ਲੈਂਦੇ ਹੈਗੇ ਧਨੀਆ ਅਤੇ ਪੁਦੀਨਾ।
ਹੁਣ ਇਹ ਮੈਂ ਟੰਗ ਕੇ ਰੱਖਦੇ ਹਾਂ ਤੇ ਫਿਰ ਆਪਾਂ ਥੋੜ੍ਹਾ ਥੋੜ੍ਹਾ ਕੱਢਿਆ ਕਰਾਂਗੇ
ਅਤੇ ਆਪਾਂ ਬੀਟਰੂਟ ਦਾ ਜਿਹੜਾ ਜੂਸ ਬਣਾਉਂਦੇ ਹੈਗੇ ਨਾ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ ਬਣਾਉਂਦੇ ਹੋਏ। ਗਰਮੀ ਗਰਮੀ ਬਹੁਤ ਵਧੀਆ ਹੈਗਾ ਪੀਣਾ, ਪੁਦੀਨਾ ਵੀ ਠੰਡਾ ਗਾ, ਕਿਉਂਕਿ ਗਰਮੀਆਂ ਹੁਣ ਜੇਠ ਨੇ, ਜੇਠ ਦੀ ਗਰਮੀ ਦਿਖਾਤੀ ਆਪਾਂ ਨੂੰ।
ਤੇ ਆਪਣੀ ਜੂਸ 'ਚ ਪਾ ਦਿਆ ਕਰਾਂਗੇ। ਐਂ
ਹਜੇ ਪੰਜ ਸੱਤ ਕੁ ਜੇਠ ਹੀ ਹੋਇਆ ਹੋਣਾ, ਲੱਗ ਗਈ ਗਰਮੀ ਪੈਣ।
ਜਿਹੜਾ ਆਪਾਂ ਮਤਲਬ
ਜਦੋਂ ਆਪਾਂ ਬਾਹਰ ਜਾਂਦੇ ਹਾਂ ਪੂਰੀ ਲੋ ਲੱਗਦੀ ਹੈਗੀ ਆਪਾਂ ਨੇ ਪੈਰਾਂ ਨੂੰ, ਜੇ ਸਕੂਟੀ ਬਾਈਕ 'ਤੇ ਵੀ ਜਾਂਦੇ ਹਾਂ ਨਾ, ਐਂ ਲੱਗਦਾ ਗਾ ਵੀ ਪੈਰ ਆਪਣੇ ਨਾ ਮੱਚਦੇ ਨੇਗੇ।
ਧਨੀਏ ਦੀ ਤਕੜੀ।
ਹੁਣ ਆਪਾਂ ਚਟਣੀ ਦੇ ਵਿੱਚ ਵੀ ਧਨੀਆ ਅਤੇ ਪੁਦੀਨਾ ਥੋੜ੍ਹਾ ਥੋੜ੍ਹਾ ਪਾ ਲਿਆ। ਮੈਂ ਜ਼ਿਆਦਾ ਪੁਦੀਨਾ ਨਹੀਂ ਪਾਉਂਦੀ, ਕਈ ਵਾਰ ਤਾਂ ਨਾ ਕਿਸੇ ਕਿਸੇ ਦੀ ਮੈਂ ਚਟਨੀ ਦੇਖੀ ਆ ਨਾ, ਕਈ ਵਾਰ ਮੇਰੇ ਕੋਲ ਸਟੂਡੈਂਟ ਵੀ ਆਉਂਦੇ ਨੇਗੇ, ਉਹ ਵੀ ਚਟਨੀ ਕਈ ਵਾਰ ਬਣਾ ਲਿਆਉਂਦੇ ਨੇ ਨਾ, ਉਹ ਜਮਾਂ ਉਹਦੇ ਵਿੱਚ ਬਣਾਉਂਦੇ ਨੇਗੇ ਮਿਕਸੀ ਦੇ ਵਿੱਚ, ਜਮਾਂ ਹਰੀ ਹਰੀ ਜਿਹੀ ਚਟਨੀ, ਇਕੱਲੇ ਪੁਦੀਨੇ ਦੀ, ਧਨੀਏ ਦੀ ਹਰੀ ਹਰੀ ਚਟਨੀ ਦਿੰਦੀ। ਮੈਂ ਵੈਸੇ ਪਾਉਂਦੀ ਜ਼ਰੂਰ ਆਂਗੀ, ਪਾਉਂਦੀ ਥੋੜ੍ਹਾ ਜਿਵੇਂ ਥੋੜ੍ਹਾ ਜਿਹਾ ਧਨੀਆ ਪਾ ਲਿਆ, ਥੋੜ੍ਹਾ ਜਿਹਾ ਪੁਦੀਨਾ ਪਾ ਲਿਆ ਅਤੇ ਆਪਣੀ ਚਟਨੀ ਤਿਆਰ ਹੋ ਗਈ।
ਆਪਾਂ ਬਣਾ ਰਹੇ ਹਾਂ ਜੀ ਹੁਣ ਜੂਸ। ਟਾਈਮ ਹੋ ਗਿਆ, ਜ਼ਿਆਦਾ ਲੇਟ ਹੋ ਗਿਆ ਜੇ, ਟਾਈਮ ਹੋ ਗਿਆ 7:30।
ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਆਪਣਾ ਜੂਸ ਵੀ ਆਪਾਂ ਕਿਵੇਂ ਬਣਾਉਂਦੇ ਆਂਗੇ ਡੇਲੀ।
ਤੇ ਜੂਸ ਦੇ ਵਿੱਚ
ਸਵੇਰੇ ਆਪਾਂ ਡੇਲੀ ਜੂਸ ਪੀਂਦੇ ਆਂਗੇ।
ਪਾਤਾ ਧਨੀਆ, ਧਨੀਆ ਪਾਤਾ ਤੇ ਪੁਦੀਨਾ ਪਾ ਦੇਣਗੇ।
ਇੱਕ ਆ ਗੁਲਾਬ ਦੀਆਂ ਪੱਤੀਆਂ ਤੇ ਹੋਰ ਕੀ ਕੁਛ ਪਾਉਣਾ?
ਇੱਕ ਪਾਵਾਂਗੇ ਨਾਰੀਅਲ ਦਾ ਪਾਣੀ।
ਇੱਕ ਪਾਵਾਂਗੇ ਆਪਾਂ ਨਾਰੀਅਲ ਦਾ ਪਾਣੀ।
ਇਹ ਚੀਜ਼ ਦੇ ਫਾਇਦੇ ਬਹੁਤ ਨੇ। ਫਾਇਦੇ ਇੱਕ ਤਾਂ ਤੁਹਾਡੇ ਸਭ ਤੋਂ ਵੱਡੀ ਗੱਲ,
ਇਹ ਨਾਰੀਅਲ ਦਾ ਪਾਣੀ ਤੇ ਅੱਧਾ ਕੁ ਪਾ ਦਾਂਗੇ ਆਪਾਂ ਸੇਬ ਤੇ ਚੁਕੰਦਰ।
ਹਾਂ, ਦੋ ਨਿੰਬੂ।
ਦੋ ਨਿੰਬੂ ਜ਼ਿਆਦਾ ਨਹੀਂ ਹੋ ਜਾਣਗੇ?
ਘੱਟ ਪਾ ਦੇਣੇ।
ਇੱਕ ਪਾਵਾਂਗੇ ਆਪਾਂ ਨਿੰਬੂ। ਇਹਦੇ ਫਾਇਦੇ ਪਤਾ ਕਿੰਨੇ ਨੇ? ਦੇਖੋ, ਐ ਨਹੀਂ ਪਤਾ ਵੀ ਇਹਦੇ ਵਿੱਚ ਕਿਹੜੀ ਚੀਜ਼ ਫਾਇਦਾ ਜ਼ਿਆਦਾ ਕਰ ਰਹੀ ਹੈ ਸਾਨੂੰ। ਅਸੀਂ ਬਣਾ ਕੇ,
ਹਾਂ, ਪਰ ਜਿਹੜੇ ਫਾਇਦੇ ਨੇ ਜਿਹੜੇ ਆਪਾਂ ਨੂੰ ਟੈਸਟ 'ਚ ਪਤਾ ਲੱਗੇ ਨੇ, ਉਹ ਆਪਾਂ ਦੱਸਾਂਗੇ।
ਹਾਂ, ਅਸੀਂ ਟੈਸਟ ਕਰਵਾਏ ਸੀਗੇ।
ਜਿਹਦੇ ਵਿੱਚ ਕਿਹੜੀ ਕਮੀ ਸੀ ਆਪਾਂ ਨੂੰ, Vitamin D, vitamin C.
Vitamin D, vitamin ਦਾ ਇਹ ਲਾ ਲਓ ਵੀ ਸਾਰੀ ਓ ਸੀ।
ਹਾਂ, ਪਰ ਜਿਹੜੀ ਹੁਣ ਦੀ ਰਿਪੋਰਟ ਹੈ ਉਹ ਬਹੁਤ ਪੋਜ਼ੀਟਿਵ।
ਵਿਟਾਮਿਨ ਦੇਖੋ, ਪਾਣੀ ਅੱਜ ਨਾਰੀਅਲ ਦਾ ਅੱਧਾ ਤਾਂ ਤੁਸੀਂ ਡੋਲ ਹੀ ਦਿੱਤਾ,
ਚਲੋ ਐਂ ਵੀ ਪਹਿਲਾਂ ਨਾਲੋਂ ਵੱਧ ਹੈ ਨਹੀਂ।
ਇਹ ਤਾਂ ਕਲੀਨ ਹੈ। ਤੇ ਕੈਸਟਰੋਲ
ਹਾਂ, ਕੈਸਟਰੋਲ ਲਈ ਬਹੁਤ ਵੱਡਾ ਫਾਇਦਾ ਇਹਦਾ ਵੀ।
ਸਾਡੇ ਸਰ ਜੀ ਨੇ ਕਰਵਾਈ ਸੀਗੇ ਪਹਿਲਾਂ ਟੈਸਟ, ਇਹਨਾਂ ਦਾ ਕੈਸਟਰੋਲ ਜ਼ਿਆਦਾ ਵਧਿਆ ਹੋਇਆ ਸੀ।
ਕੈਸਟਰੋਲ ਆਪਣਾ ਵਧਿਆ ਹੋਇਆ ਸੀ।
ਹੁਣ ਦੁਬਾਰਾ ਟੈਸਟ ਕਰਵਾਏ ਨੇਗੇ, ਕੈਸਟਰੋਲ ਨਾਰਮਲ ਆਇਆਗਾ।
ਹਾਂ
ਦੇਖੋ, ਆਪਾਂ ਨੂੰ ਐ ਨਹੀਂ ਪਤਾ ਵੀ ਇਹਦੇ ਵਿੱਚ ਕਿਹੜੀ ਚੀਜ਼ ਨੇ ਬੈਨੀਫਿਟ ਕਰਿਆਗਾ।
ਹਾਂ, ਪਰ ਗੱਲ ਬਣ ਗਈ।
ਹਾਂ, ਤੇ ਆ ਅੱਧਾ ਸੇਵਾ। ਪਹਿਲਾਂ ਅਸੀਂ ਸਰਦੀਆਂ 'ਚ ਐਵੇਂ ਸੀ ਵੀ ਵਿੱਚ ਗਾਜਰ ਪਾ ਲੈਂਦੇ ਸੀਗੇ ਇੱਕ ਦੋ ਹਨਾ, ਤੇ ਔਲੇ ਪਾ ਲੈਂਦੇ ਸੀ।
ਔਲੇ ਵੀ ਪਾਉਂਦੇ ਸੀ,
ਹੁਣ ਗਰਮੀ ਕਾਰਨ ਗਾਜਰ ਹੋਰੀ ਤਰ੍ਹਾਂ ਦੀ ਆ ਰਹੀ ਹੈਗੀ।
ਔਲੇ ਤਾਂ ਹੈ ਹੀ ਨਹੀਂ।
ਔਲੇ ਤਾਂ ਗਰਮੀ 'ਚ ਫਿਰ ਮਿਲਦੀ ਨਹੀਂ ਹੈਗੇ। ਤੇ ਹੁਣ ਆਪਾਂ ਬਸ ਇਹਦੇ ਨੇ ਬੰਦੇ ਦਾ ਨਾ ਆਪਾਂ ਆਹ ਲਿਆ ਕੇ ਪਾਉਣ ਲੱਗ ਗਏ ਨਾਰੀਅਲ ਦਾ ਪਾਣੀ।
ਤੇ ਹੁਣ ਆਪਾਂ ਨੇ ਪਾਤਾ ਸੇਬ। ਹਾਂ, ਇਹਦੇ ਵੀ ਬਹੁਤ ਵਧੀਆ ਫਾਇਦੇ ਨੇ, ਰਿਜ਼ਲਟ ਤਾਂ ਦੇਖੋ।
ਤੁਸੀਂ ਦੱਸਿਓ ਹਨਾ ਵੀ ਕਿਹੜੀ ਚੀਜ਼ ਦਾ ਜ਼ਿਆਦਾ ਫਾਇਦਾ, ਤੁਹਾਨੂੰ ਸਾਰਾ ਕੁਝ ਦੱਸਦਾ।
ਹਾਂ, ਇਹ ਸਾਨੂੰ ਡੀਪ ਨਹੀਂ ਪਤਾ ਸਾਨੂੰ ਬਸ।
ਧਨੀਆ ਤੇ ਪੁਦੀਨਾ, ਹਾਂ, ਤੇ ਗੁਲਾਬ ਦੀਆਂ ਪੱਤੀਆਂ, ਸੇਬ, ਨਾਰੀਅਲ ਦਾ ਪਾਣੀ ਤੇ ਚੁਕੰਦਰ।
ਚੁਕੰਦਰ ਵੀ ਦਿਖਾਈ ਦਿੰਦੇ ਆ।
ਆਹ ਦੇਖੋ ਚੁਕੰਦਰ ਇਕੱਠੀ ਲਿਆ ਕੇ ਰੱਖ ਲੈਂਦੇ ਹੈਗੇ, ਇੱਕ ਦੋ ਹੀ ਰਹਿ ਗਏ ਲੱਗਦਾ ਮੈਨੂੰ ਹਨਾ।
ਹਾਂ, ਚੁਕੰਦਰ ਆਹ ਪੀਸ ਪਾਵਾਂਗੇ ਆਪਾਂ,
ਚੁਕੰਦਰ ਤੇ ਨਿੰਬੂ।
ਦੋ ਨਿੰਬੂ।
ਮੈਂ ਕਹਿੰਦੀ ਨਿੰਬੂ ਇੱਕੋ ਹੀ ਬਹੁਤ ਆ ਜੀ।
ਪਰ ਇੱਕ ਗੱਲ ਦਾ ਧਿਆਨ ਰੱਖਿਓ ਵੀ ਨਿੰਬੂ ਦਾ ਵਿੱਚ ਉਹ ਨਹੀਂ ਪੈਣਾ ਚਾਹੀਦਾ।
ਆ ਲੈ ਗੁਲਾਬ ਦੀਆਂ ਪੱਤੀਆਂ ਵੀ ਆ।
ਉਹ ਯਾਰ ਇਹ ਬਾਸੀ ਨੇ, ਇਹ ਚ ਟਾਈਮ ਵਾਲਾ ਹੋ ਗਿਆ।
ਸੁਕਾ ਲਓ ਇਹਨਾਂ ਨੂੰ, ਸੁਕਾ ਕੇ ਵੀ ਵਧੀਆ ਬਣ ਜਾਣਗੀਆਂ ਇਹ।
ਹੂੰ ਹੂੰ
ਹੋਰ ਆ ਪੁਦੀਨਾ ਜਾਂ ਤਾਂ ਹੁਣ ਕਿਵੇਂ ਜੇ ਹੋ ਗਿਆ ਤਾਂ ਸਿੱਟ ਦੋ, ਮੈਂ ਕਹਿੰਦੀ
ਇੱਕ ਗੱਲ ਹੋਰ ਹੈ, ਜਦੋਂ ਨਿੰਬੂ ਤੁਸੀਂ ਨਿਚੋੜਦੇ ਹੋ ਤਾਂ ਨਿੰਬੂ ਨਿਚੋੜ ਦੇ ਨਾਲ ਨਿਚੋੜੋ, ਕਿਉਂਕਿ ਇਹਦੇ ਵਿੱਚ ਜਿਹੜੇ ਬੀਜ ਹੋ ਜਾਂਦੇ ਨੇ ਉਹ ਜੂਸ ਦਾ ਟੇਸਟ ਖਰਾਬ ਕਰ ਦਿੰਦੇ ਨੇ।
ਕੌੜੇ ਬਣਾ ਦਿੰਦੇ ਆ।
ਹੂੰ ਭਾਈ ਇੱਕ ਗੱਲ ਦਾ ਜ਼ਰੂਰ ਹੈ ਵੀ ਜੇ ਤੁਹਾਨੂੰ ਕੁਝ ਜ਼ਿਆਦਾ ਡੀਪਲੀ ਪਤਾ ਤਾਂ ਉਹ ਦੱਸਿਓ ਜ਼ਰੂਰ, ਕਿਉਂਕਿ
ਵੀ ਕਿਹੜੀ ਚੀਜ਼ ਪਾਣੀ ਚਾਹੀਦੀ ਆ, ਅਸੀਂ ਸਕਿੱਪ ਵੀ ਕਰ ਦਾਂਗੇ ਕਮੈਂਟ ਦੇ ਵਿੱਚ ਸਾਨੂੰ।
ਸਾਨੂੰ ਹਾਂ ਨਾ ਸਕਿੱਪ ਆਪਾਂ ਤਾਂ ਨਹੀਂ ਕਰਦੇ, ਪਰ ਸਾਨੂੰ ਪੈਣੀ, ਕਿਉਂਕਿ ਚੀਜ਼ ਮਾੜੀ ਤਾਂ ਹੈ ਹੀ ਨਹੀਂ ਕੋਈ ਵੀ ਆਪਾਂ ਨੂੰ।
ਨਾ ਕਈ ਵਾਰ ਚੱਲ ਕੋਈ ਚੀਜ਼ ਐਵੇਂ ਹੁੰਦੀ ਹੈਗੀ।
ਆ ਦੇਖ, ਇਹਦੇ ਨਾਲ ਵਧੀਆ ਨਿਕਲਦਾ। ਪਹਿਲਾਂ ਤਾਂ ਆਪਾਂ ਬੀ ਪਾ ਦਿੰਦੇ ਤੇ ਹੱਥ ਨਾਲ ਨਿਚੋੜ ਦੀ ਯਾਰ। ਚਾਹ ਤਾਂ ਪੀਓ ਹੀ ਨਾ ਬਸ ਸਵੇਰੇ ਸਵੇਰੇ। ਐ ਵੀ ਜਿਹੜੇ ਮਤਲਬ ਚਾਹ ਪੀ ਕੇ ਫਿਰ ਜੂਸ ਪੀਣਗੇ, ਉਹ ਤਾਂ ਫਿਰ ਉਹ ਇੰਨੇ ਵਧੀਆ ਰਿਜ਼ਲਟ ਨਹੀਂ।
ਚਾਹ ਪੀਓ ਨਾ,
ਇਹ ਨਿਰਣੇ ਕਾਲਜੇ ਪੀਓ ਬਸ। ਪਹਿਲਾਂ ਤਾਂ ਤੁਸੀਂ ਸਵੇਰੇ ਉੱਠਣ ਲੱਗੇ ਆਪਦਾ ਪਾਣੀ ਪੀਓ ਸਵੇਰੇ ਸਵੇਰੇ।
ਗਰਮ ਪਾਣੀ।
ਹਾਂ, ਗਰਮ ਪੀਓ, ਠੰਡਾ ਵੀ ਨਹੀਂ, ਗਰਮ ਪੀਣਾ ਚਾਹੀਦਾ।
ਉਹ ਮੈਂ ਤਾਂ ਗਰਮ ਹੀ ਪੀਣੀ ਆ।
ਓਕੇ, ਲਓ ਜੀ, ਆਪਾਂ ਨਿੰਬੂ ਦਾ ਪਾਤਾ ਤੇ ਹੁਣ ਆਪਾਂ ਪਾਵਾਂਗੇ ਚੁਕੰਦਰ। ਚੁਕੰਦਰ ਦੇ ਬੈਨੀਫਿਟ ਇੰਨੇ ਨੇ, ਤੁਹਾਡੇ ਬਲੱਡ ਦੇ ਜਿਹੜੇ ਰੈੱਡ ਸੈੱਲ ਨੇ ਉਹ ਬਹੁਤ ਤੇਜ਼ੀ ਨਾਲ ਵੱਧਦੇ ਨੇ। ਜਿਵੇਂ ਉਹ ਦੱਸ ਰਿਹਾ ਸੀ ਆਪਾਂ ਨੂੰ ਡਾਕਟਰ, ਕਹਿੰਦਾ ਵੀ ਜੇ ਤੁਹਾਡੀ B12, B7, vitamin D ਦੀ ਕਮੀ ਹੈ, C ਦੀ ਕਮੀ ਹੈ, ਤਾਂ ਇਹਨਾਂ ਨੂੰ ਇਹ ਬਹੁਤ ਜਲਦ ਪੂਰਾ ਕਰਦਾ। ਇੱਕ ਨਾ ਡੇਲੀ ਡਾਈਟ ਦਾ ਤੁਸੀਂ ਇਹਨੂੰ ਪਾਰਟ ਬਣਾ ਲਓ, ਕਿਉਂਕਿ ਇਹ ਜਿਹੜਾ
ਇਹ ਤੁਸੀਂ ਜ਼ਰੂਰੀ ਨਹੀਂ ਵੀ ਜੂਸ ਚ ਪਾ ਕੇ ਪੀਣਾ, ਤੁਸੀਂ ਉਹ ਵੀ ਖਾ ਸਕਦੇ ਹੋਗੇ ਸਲਾਦ ਦੇ ਵਿੱਚ।
ਹਾਂ ਸਲਾਦ 'ਚ ਖਾ ਸਕਦੇ ਹਾਂ। ਤੇ
ਕਈ ਤਾਂ ਹੁਣ ਇਹਨੂੰ ਜਿਵੇਂ ਉਹ ਸਿਰਕੇ ਵਾਲੇ ਪਿਆਜ਼ ਦੇ ਵਿੱਚ ਵੀ ਪਾ ਦਿੰਦੇ ਨੇ, ਇਹਨੂੰ ਯੂਜ ਕਰਦੇ ਨੇਗੇ।
ਯੂਜ਼ ਕਰਦੇ ਨੇ, ਸਹੀ ਹੈ। ਛਿਲਕਾ ਲਾਤਾ, ਇਹਨੂੰ ਧੋਣ ਦੀ ਲੋੜ ਨਹੀਂ, ਮਤਲਬ ਨਹੀਂ ਤਾਂ ਊਂ ਸਾਰਾ ਕੁਝ ਧੋ ਕੇ ਪਾਓ, ਕਿਉਂਕਿ ਜਦੋਂ ਛਿਲਕਾ ਲਾਤਾ ਤਾਂ ਮਤਲਬ। ਤੇ ਇਹ ਤਾਂ ਹੋ ਗਿਆ ਜੀ ਓਕੇ।
ਇਹਦੇ ਵਿੱਚ ਨਮਕ ਵੀ ਦੇਖੋ ਤੁਸੀਂ ਪਾ ਸਕਦੇ ਆ, ਕਾਲਾ ਨਮਕ, ਕਾਲੀ ਮਿਰਚ
ਨਿੰਬੂ ਪਾਤਾ ਆਪਾਂ ਨੇ। ਨਹੀਂ ਯਾਰ, ਨਮਕ ਕਿਉਂ ਪਾ ਸਕਦਾ ਜੂਸ 'ਚ? ਨਮਕ ਕਿਵੇਂ ਪਊਗਾ?
ਪਾਉਂਦੇ ਨੇ ਜੀ ਜੂਸ ਚ ਨਮਕ, ਜਿਹਨੇ ਪੀਣਾ ਹੁੰਦਾਗਾ ਪਾ ਸਕਦੇ ਆਗੇ
ਉਹ ਯਾਰ ਐ ਨਹੀਂ ਮੈਂ ਕਹਿੰਦਾ ਜੀ, ਗੱਲ ਸੁਣੋ। ਅੱਛਾ, ਨਾਲ ਕਹਿੰਦੇ ਨਮਕ ਵਾਲਾ ਜੂਸ ਪੀਣਾ ਨਹੀਂ ਚਾਹੀਦਾ।
ਨਮਕ। ਨਾ ਬਹੁਤ ਲੈ ਹੁਣ ਜਿਹੜੇ ਆ ਜੂਸ ਬਣਾਉਂਦੇ ਨੇਗੇ ਨਮਕ ਪਾ ਕੇ ਦਿੰਦੇ ਨੇ।
ਨਹੀਂ ਜੇ ਮਤਲਬ ਜ਼ਿਆਦਾਤਰ ਸੁਣਨ 'ਚ ਤਾਂ ਇਹੀ ਆਇਆ ਵੀ ਨਮਕ ਪਾਉਣਾ ਨਹੀਂ ਚਾਹੀਦਾ।
ਹੁਣ ਆਪਾਂ ਇਹ 'ਚ ਪੁਦੀਨਾ ਨਹੀਂ ਪਾਇਆ, ਧਨੀਆ ਪਾਤਾ ਇਕੱਲਾ।
ਪੁਦੀਨਾ ਪਾਤਾ ਆਪਾਂ ਨੇ? ਪੁਦੀਨਾ ਨਹੀਂ ਪਾਇਆ।
ਇੱਕ ਧਨੀਆ ਵਾਲੀ ਪਲੇਟ ਆ ਕਰਤੀ, ਇੱਕ ਸਾਡੇ ਸਰ ਜੀ ਨੇ ਆ ਕਰਤੀ, ਇਹਦੇ ਵਿੱਚ ਪਾ ਕੇ ਰੱਖਤਾ। ਹੁਣ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਪਾ ਲਾ ਵਿੱਚ, 2 ਗਲਾਸ ਪਾਣੀ ਦੇ ਮਿਕਸ ਕਰ ਦਾਂਗੇ ਆਪਾਂ।
ਆਹ ਧਨੀਆ, ਆਹ ਪੁਦੀਨਾ ਜੀ, ਇੱਕ ਮੁੱਠੀ ਪੁਦੀਨੇ ਦੀ ਪਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਪੁਦੀਨਾ ਵੀ ਠੰਡਾ ਹੁੰਦਾ, ਧਨੀਆ ਵੀ ਠੰਡਾ ਹੁੰਦਾ। ਉਸ ਤੋਂ ਬਾਅਦ ਚੁਕੰਦਰ ਦਾ ਕੀ ਹੈ? ਚੁਕੰਦਰ ਦਾ ਵੀ ਨਹੀਂ ਨਾ ਪਤਾ ਆਪਾਂ ਨੂੰ, ਚੁਕੰਦਰ ਦਾ ਪਤਾ ਨਹੀਂ ਆਪਾਂ ਨੂੰ ਵੀ ਕਿੰਨਾ।
ਆਪਣੇ ਮੁੰਡੇ ਲਈ ਬਣਾਉਣਾ ਗਾ ਸ਼ੇਕ, ਬਨਾਨਾ ਸ਼ੇਕ। ਦੁੱਧ ਆਪਣੇ ਬਾਬੂ ਜੀ ਲਿਆਏ ਗਊਸ਼ਾਲਾ ਚੋਂ। ਮੈਂ ਦੁੱਧ ਨੂੰ ਵੀ ਉਬਾਲਾ ਦਵਾ ਦਾਂ ਹਨਾ, ਦੁਪਹਿਰੇ ਬਣਾਊਗਾ ਸ਼ੇਕ ਤਾਂ। ਹੁਣ ਜੈ
ਆਹ ਆਪਾਂ ਪਾਣੀ ਪਾਤਾ ਇਹਦੇ,
ਚਲੋ
ਇੰਨਾ ਕੁ ਪਾਣੀ ਪਾ ਲਿਆ ਤੇ ਇੰਨਾ ਕੁ ਸੀਗਾ ਨਾਰੀਅਲ ਪਾਣੀ।
ਨਾਰੀਅਲ ਦਾ ਪਾਣੀ ਤੇ ਵਿੱਚ ਕੁਛ ਥੋੜਾ ਜਿਹਾ ਫਿਰ ਬਾਅਦ ਚ ਮਿਕਸ ਪਾਣੀ ਕਰ ਦੇਣਗੇ।
ਇੱਕ ਗੱਲ ਹੋਰ ਧਿਆਨ ਰੱਖਿਓ, ਜੇਕਰ ਤੁਸੀਂ ਇਹ ਚੀਜ਼ 'ਚ ਮਤਲਬ ਆਪਾਂ ਲਾ ਰਹੇ ਨਾ, ਤਾਂ ਇਹਨੂੰ ਔਨ ਕਰਨ ਤੋਂ ਪਹਿਲਾਂ ਇਹ ਬਟਨ ਆਫ ਹੋਣਾ ਚਾਹੀਦਾ, ਇੰਨਾ ਧਿਆਨ ਰੱਖਿਓ। ਜੇ ਹੁਣ ਜਿਵੇਂ ਇੱਧਰ ਲਾਇਆ ਹੋਇਆ, ਇਹਦੇ ਤੇ ਢੱਕਣ ਕਈ ਵਾਰੀ ਲਾਉਣਾ ਭੁੱਲ ਗਏ ਆਪਾਂ, ਤਾਂ ਉੱਪਰ ਦੀ ਨਿਕਲ ਸਕਦਾ ਸਾਰਾ ਕੁਝ। ਵੈਸੇ ਮੈਂ ਢੱਕਣ ਲਾ ਦਿੰਦਾ ਇੱਦਾਂ, ਇਹ ਆ ਔਨ ਹੋ ਗਿਆ। ਹੁਣ ਇੱਥੋਂ ਹੀ ਹਾਂਜੀ ਚੱਲ ਗੱਡੀ ਕੱਢ ਜਾ। ਉਹ ਪਹਿਲਾਂ ਮਾਮੇ ਨੂੰ ਤਾਂ ਫੋਨ ਕਰ ਲੈ।
ਤੇ ਆਗੇ ਦੁੱਧ
ਤੇ ਬਾਹਰ ਲੈ ਕੋਈ ਗੱਲ ਨਹੀਂ।
ਆ ਸ਼ੇਕ ਕਿਹੜਾ ਨਹੀਂ ਹੁਣ ਬਣਾਉਣਾ? ਆਪਾਂ ਆਟਾ ਪਿਹਾ ਕੇ ਲਿਆਂਦਾ ਸੀਗਾ। ਆਟਾ ਆਪਾਂ ਹੁਣ ਪਾ ਦਿੰਦੇ ਆ ਢੋਲੀ 'ਚ।
ਆਪਾਂ ਆਟਾ ਮੁੱਲ ਕਿਉਂ ਨਹੀਂ ਲੈਂਦੇ ਜੀ? ਪਹਿਲਾਂ 10 ਕਿਲੋ ਦੀ ਥੈਲੀ ਲਿਆਇਆ ਕਰੋ।
ਮੁੱਲ ਖਾਇਆ ਕਰੋ।
ਹੋਰ ਉਹਦਾ ਕਾਰਨ ਕੀ?
ਆਹੋ,
ਕਿਉਂ ਨਹੀਂ ਭਾਈ ਨਹੀਂ ਖਾਣਾ ਉਹ ਕਾਰਨ ਕੀ
ਵਧੀਆ ਨੀ ਲੱਗਦਾ ਤਾਂ ਸਾਨੂੰ ਸਾਡੀ ਕਣਕ ਵੀ ਆਟਾ ਵਧੀਆ ਲੱਗਦਾ। ਅਸੀਂ ਨਾ ਮੈਂ ਕੱਲ੍ਹ ਹੀ ਢੋਲੀ ਧੁੱਪ 'ਚ ਰੱਖੀ ਸੀਗੀ, ਰਾਤ ਹਨੇਰੀ ਬਾਹਲੀ ਹਨੇਰੀ ਸੀ, ਤੂਫਾਨ ਸੀਗਾ ਪੂਰਾ, ਸਾਰਾ ਕੁਛ ਐਂ ਲੱਗਦਾ ਵੀ
ਹੈ? ਨਹੀਂ ਕਾਫੀ ਸੀ। ਘੰਟਾ ਘੰਟਾ ਪਹਿਲਾਂ ਆਪਣੇ ਜਲੰਧਰ ਨਿਊਜ਼ ਤੇ ਸੁਣਿਆ ਸੀ ਵੀ ਇੱਥੇ ਮੀਂਹ ਪਿਆ, ਉਧਰ ਤਾਂ ਮੀਂਹ ਵੀ ਪਿਆ।
ਇੱਧਰ ਤਾਂ ਹਨੇਰੀ ਓ ਸੀ ਬਾਹਲੀ ਸੁੱਕਦੀ ਮੈਨੂੰ ਲੱਗਦਾ। ਹੁਣ ਤਾਂ ਹਨੇਰੀ ਮੀਂਹ ਰੱਬ ਰੋਜ਼ ਹੀ ਲੈ ਕੇ ਆ ਜਾਂਦਾ ਹੈਗਾ।
ਘੰਟੇ 'ਚ ਉਰੇ ਪਹੁੰਚ ਗਿਆ।
ਹਨੇਰੀ ਓ ਜ਼ਿਆਦਾ ਗਾ, ਸਫਾਈ ਕਰਨ ਜੋਕਰਾ ਵੀ ਨਹੀਂ ਹੈਗਾ ਅਗਲਾ, ਡਸਟ ਰੋਜ਼ ਦੀ ਰੋਜ਼ ਇੰਨੀ ਚੜ ਜਾਂਦੀ ਹੈਗੀ। ਆ ਤੁਸੀਂ ਕਿੱਥੇ ਪ੍ਰੈਕਟਿਸ ਕਰਕੇ ਆਏ ਹੋਗੇ? ਮਗਰੋਂ ਸਾਰੀ ਉਹ ਤੇ ਮਿੱਟੀ ਲਾ ਰੱਖੀ ਹੈਗੀ ਟੀ-ਸ਼ਰਟ ਤੇ।
ਚਲੋ ਕੋਈ ਨਾ।
ਸਮਾਰ ਕੇ ਆਹ ਕਰ ਦਿਓ। ਲੋ ਭਾਈ ਆਪਣੇ ਆਟੇ ਵਾਲਾ ਖਾਣਾ। ਗਰਮੀ ਆ ਗਈ ਹੁਣ,
ਵੈਸੇ ਜਦੋਂ ਵੀ ਤੁਸੀਂ ਆਟਾ ਪਾਉਣੇ ਹੋ ਨਾ, ਵੀ ਸੁਕਾ ਕੇ ਨਹੀਂ ਪਾਉਣਾ ਚਾਹੀਦਾ, ਕੀ ਕਹਿਣਾ ਹੁਣ?
ਠੰਡਾ ਕਰਕੇ
ਆਟਾ ਵੀ ਠੰਡਾ ਕਰਕੇ ਨਾਲੇ ਉਹ ਵੀ ਇਹ ਸੁਕਾ ਕੇ ਪਾਉਣਾ ਚਾਹੀਦਾ।
ਕੀ ਸੁਕਾ ਕੇ ਫਿਰ ਆਪਾਂ ਕੱਲ ਤੋਂ ਪੱਤਾ ਲਵਾ ਲਈ ਨੂੰ ਢੋਲੀ ਨੂੰ।
ਆਹ ਜਿਹੜਾ ਆਪਾਂ ਨਵਾਂ ਆ ਵੀ ਲਈਏ ਯਾਰ, ਬੜਾ ਟਾਈਮ ਹੋ ਗਿਆ।
ਢੋਲੀ ਪੂਰੀ ਪੁਰਾਣੀ ਆਪਣੀ
20 ਕਿਲੋ
30-40 ਕੁ ਕਿੱਲੋ ਦੀ।
ਚਲ ਹੁਣ ਤੇ ਆਪਾਂ ਆਟੇ ਵਾਲਾ ਗੱਟਾ ਜਿਹੜਾ
ਆਟਾ ਵੀ ਸੱਤ ਦਰਵਾਜ਼ੇ ਅੰਦਰ ਰੱਖਦੇ ਆਪਾਂ।
ਕਿਹੜੇ ਧੋ ਕੇ ਰੱਖ ਦਾਂਗੇ, ਨਹੀਂ ਨਾ ਇਹਦੇ ਵਿੱਚ ਉਹ ਪੈ ਜਾਂਦੀ ਹੈ ਸੁਸਰੀ ਜੀ। ਮਾੜਾ ਜਿਹਾ ਪਾਣੀ ਜਿਹਾ ਉਹ ਕਰ ਲਾਂਗੇ ਇਹਨੂੰ। ਆਈ ਨਾ ਇਕੱਠਾ ਕਰੋ।
ਚੱਲ ਜਦੋਂ ਧੋਂਗੇ ਉਦੋਂ ਖੋਲ ਲਿਓ।
ਹਾਂ ਫਿਰ ਜਾ।
ਲੈ ਹੁਣੀ ਧੋ।
ਆਪਣਾ ਨਾ ਜੂਸ ਹੋ ਗਿਆ ਤਿਆਰ। ਤੇ ਪੀਓ ਜੂਸ। ਆਪਾਂ ਪੀਨੇ ਹੈਗੇ ਹੁਣ ਜੂਸ ਬੈਠ ਕੇ ਸਿਪ ਸਿਪ ਕਰਕੇ, ਤੇ ਹੌਲੀ ਹੌਲੀ ਪੀਣਾ ਚਾਹੀਦਾ ਹੈਗਾ ਜੂਸ, ਦੇਖੋ ਨਾ। ਤੇ ਆ ਜਾਓ ਭਾਈ, ਪੀ ਲਓ ਜਿਨ੍ਹਾਂ ਨੇ ਜੂਸ ਪੀਣਾ ਗਾ। ਆਪਣੀ ਰੋਟੀ ਹੋ ਗਈ ਜੀ ਤਿਆਰ, ਸਾਰਾ ਕੁਝ ਰੋਟੀ ਰੂਟੀ ਆਪਣੀ ਬਣਾ ਲਈ। ਨਾਲ ਕੱਦੂ ਦੀ ਸਬਜ਼ੀ ਸੀਗੀ, ਚਟਣੀ, ਅੰਬ, ਇਹ ਹੈਗੀ ਆ ਨਾਲ ਲੱਸੀ। ਸਾਡੇ ਸਰ ਜੀ ਰਹੇ ਨੇ ਰੋਟੀ ਖਾ, ਮੁੰਡੇ ਨੂੰ ਨੀਚੋਂ ਵਾਜਾਂ ਮਾਰ ਰਹੇ ਨੇ, ਦੇਖੋ ਆ ਨਹੀਂ ਰਿਹਾ ਸੁਖਵੀਰ ਸਿੰਘ ਭੰਗੂ। ਉਹਨੂੰ ਨਾ ਕੱਲ ਰੋਟੀ ਨਾਲ ਨਹੀਂ ਖਵਾਈ ਹੈਗੀ, ਉਹ ਸਾਰਾ ਦਿਨ ਨਾ ਆਈਓ ਫਿਰਦਾ ਰਿਹਾ। ਕਿੰਨੇ ਵਜੇ ਖਾਧੀ ਸ਼ਾਮ ਨੂੰ ਰੋਟੀ ਉਹਨੇ?
ਦੇਖੋ ਜੀ, ਬੱਚੇ ਸਭ ਦੇ ਹੁੰਦੇ ਨੇ, ਪਰ ਟਾਈਮ ਰੋਟੀ ਦਾ ਜ਼ਰੂਰੀ ਹੈ, ਪਰ ਇਕੱਠੇ ਖਾਇਆ ਕਰੋ। ਕੋਸ਼ਿਸ਼ ਇਹ ਹੈ ਵੀ ਇਕੱਠੇ ਖਾਇਆ ਕਰੋ, ਇਹਦੇ ਨਾਲ ਮੁਹੱਬਤ ਵੱਧਦੀ ਹੈ, ਤੁਹਾਡੇ ਪਿਆਰ, ਇਤਫਾਕ, ਤੁਹਾਡਾ ਮਿਲਵਰਤਨ ਤੇ ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਕਦੇ ਕਦੇ ਰੋਟੀ ਖਾਣ ਸਮੇਂ ਹੋ ਜਾਂਦੀਆਂ ਨੇ। ਸੋ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਤੇ ਥੱਲੇ ਬਹਿ ਕੇ ਖਾਓ। ਹੁਣ ਤੁਸੀਂ ਇਹ ਵੀ ਸੋਚ ਰਹੇ ਹੋਵੋਗੇ ਮੈਂ ਬੂਟ ਨਹੀਂ ਕੱਢੇ, ਸੋ ਇਹ ਵੀ ਮੇਰੀ ਗਲਤੀ ਹੈ ਵੈਸੇ, ਪਰ ਖਾਣਾ ਖਾਣ ਵੇਲੇ ਬੂਟ ਜ਼ਰੂਰ ਕੱਢਣੇ ਚਾਹੀਦੇ ਨੇ।
ਦੇਖੋ ਮੈਂ ਤਾਂ ਨੰਗੇ ਪੈਰ ਫਿਰਦੀ ਆਂ ਜੀ, ਦੇਖੋ।
ਹਾਂ, ਬਿਲਕੁਲ ਬਿਲਕੁਲ। ਸੋ ਮਿਲਦੇ ਆ ਵੀਡੀਓ ਦੇ ਲਾਸਟ 'ਚ। ਤੁਹਾਨੂੰ ਕੋਈ ਸਵਾਲ ਨੇ ਉਹ ਅਸੀਂ ਪੁੱਛਾਂਗੇ, ਜਿਹੜੇ ਸਾਨੂੰ ਨਹੀਂ ਪਤਾ ਉਹ ਤੁਸੀਂ ਜ਼ਰੂਰ ਦੱਸਿਆ ਕਰੋ।